ਵੀਡੀਓ ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਬਈ Amritpal Singh ਬਾਰੇ ਇੱਕ ਫਿਰ ਤੋਂ ਖਬਰ ਆਈ ਹੈ ਸਾਹਮਣੇ, ਜਿਹਦੇ ਵਿੱਚ ਪਹਿਲਾਂ ਕਿਹਾ ਗਿਆ ਸੀ ਵੀ ਅੰਮ੍ਰਿਤਪਾਲ ਨੂੰ ਚੁਰੰਜਾ ਦਿਨ ਦੀ ਛੁੱਟੀ ਮਨਜ਼ੂਰ ਕੀਤੀ ਆ ਕੋਰਟ ਨੇ, ਪਰ ਲੇਕਿਨ ਛੁੱਟੀ ਦੇ ਵਿੱਚ ਉਹਨਾਂ ਨੂੰ ਜੋ ਕਿਹਾ ਗਿਆ ਬਈ ਜਿਹੜੇ ਉਹਨਾਂ ਦੇ ਮੈਂਬਰਸ਼ਿਪ ਦੇ ਵਿੱਚ ਇੰਨੇ ਦਿਨ ਗੈਰ ਹਾਜ਼ਰ ਰਹੇ ਆ ਤਾਂ ਉਹ ਮੈਂਬਰਸ਼ਿਪ ਰੱਦ ਨਹੀਂ ਹੋਊਗੀ, ਪਰ Amritpal Singh ਨੂੰ ਛੁੱਟੀ ਦੇ ਵਿੱਚ ਬਾਹਰ ਨਹੀਂ ਆਉਣਗੇ, ਉਹ ਮਨਜ਼ੂਰ ਨਹੀਂ ਕੀਤੀ ਗਈ ਉਹ ਛੁੱਟੀ, ਕਿਉਂਕਿ ਇਹਨਾਂ ਨੇ ਇਹ ਕਹਿਤਾ ਗਿਆ, ਇੱਕ ਪਾਸੇ ਜੇ ਕਹੀਏ ਤਾਂ ਉਹ ਛੁੱਟੀ ਮਨਜ਼ੂਰ ਵੀ ਕਰ ਦਿੱਤੀ ਗਈ ਆ ਤੇ ਜੇ ਕਹੀਏ ਤਾਂ ਇੱਕ ਪਾਸੇ ਨਹੀਂ ਵੀ, ਕਿਉਂਕਿ ਮਨਜ਼ੂਰ ਐਂ ਕਰ ਲਿੱਤੀ ਗਈ ਆ ਉਹ ਛੁੱਟੀ ਜਿਹੜੇ ਇਹਨੇ ਗੈਰ ਹਾਜ਼ਰ ਹੋਏ ਸੀ Amritpal Singh. ਜਿਵੇਂ ਆਪਾਂ ਕਹਿੰਦੇ ਆ ਸੈਸ਼ਨ ਦੇ ਵਿੱਚ ਸੱਠ ਦਿਨ ਸੈਸ਼ਨ ਲੱਗਦਾ, ਜਿਹਦੇ ਵਿੱਚ ਆਪਾਂ ਕੋਈ ਵੀ ਐਮਪੀ ਐਮਐਲਏ ਗੱਲ ਕਰ ਸਕਦਾ ਹੁੰਦਾ, ਲੋਕ ਸਭਾ ਦੇ ਵਿੱਚ ਆਪਣੇ ਵਿਚਾਰ ਰੱਖ ਸਕਦਾ, ਤਾਂ ਉਹਦੇ ਵਿੱਚੋਂ ਸੱਠ ਦਿਨ ਲੱਗਦਾ ਹੁੰਦਾ। ਜਿਵੇਂ ਇਹ ਮਹੀਨੇ ਦੇ ਵਿੱਚ ਇੱਕ ਦਿਨ ਲੱਗ ਗਿਆ ਜਾਂ ਦੋ ਵਾਰ, ਤੇ ਜਿਵੇਂ ਆਪਾਂ ਕਹਿ ਦਈਏ ਵੀ ਛੇ ਮਹੀਨਿਆਂ 'ਚ ਦੋ ਵਾਰ ਲੱਗ ਜਾ, ਚਾਰ ਵਾਰ, ਕਦੋਂ ਵੀ, ਤਾਂ ਉਸ ਦਿਨਾਂ ਦੇ ਵਿੱਚੋਂ ਚਾਲੀ ਦਿਨ ਗੈਰ ਹਾਜ਼ਰ ਦੱਸੇ ਗਏ ਸੀ Amritpal Singh. ਤਾਂ ਉਹਦਾ ਕਰਕੇ ਕਿ ਵਿਵਾਦ ਛਿੜਿਆ ਪਿਆ ਸੀ ਵੀ Amritpal Singh ਦੀ ਮੈਂਬਰਸ਼ਿਪ ਰੱਦ ਹੋ ਸਕਦੀ ਆ। ਹੁਣ ਮੈਂਬਰਸ਼ਿਪ ਤਾਂ ਰੱਦ ਨਹੀਂ ਹੋਊਗੀ, ਕਿਉਂਕਿ ਜਿਹੜੇ ਉਹਨਾਂ ਨੂੰ ਛੁੱਟੀ ਦੇਣ ਦੇ ਇੱਕ ਦੇਣ ਦਾ ਇੱਕ ਉਹ ਕਰਿਆ ਸੀ ਇਹਨਾਂ ਨੇ ਆਪਣੇ ਬੰਨਿਓ, ਕਿਹਾ ਗਿਆ ਹਾਈ ਕੋਰਟ ਬੰਨਿਓ ਵੀ ਅੰਮ੍ਰਿਤਪਾਲ ਦੀ ਛੁੱਟੀ ਮਨਜ਼ੂਰ ਕਰੀ ਆ, ਉਹ ਛੁੱਟੀ ਮਨਜ਼ੂਰ ਤਾਂ ਕਰ ਲੈਤੀ ਗਈ ਜ਼ਰੂਰ ਆ, ਪਰ ਲੇਕਿਨ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਕੱਢ ਨਿਕਲ ਦਿਆ ਜਾਣ ਜਾਊਗਾ, ਕਿਉਂਕਿ ਉਹ ਤਾਂ ਜਿਹੜੇ ਦਿਨ ਉਹ ਗੈਰ ਹਾਜ਼ਰ ਆ ਉਹ ਤਾਂ ਉਹਦੇ ਵਿੱਚ ਵਿਦੇ ਜਾਣਗੇ, ਕਿਉਂਕਿ ਇਹ ਹੁਣ ਹਾਈ ਕੋਰਟ ਦਾ ਕਹਿਣਾ, ਆਰਡਰ ਉਹਨਾਂ ਦੇ ਆ। ਕਿਉਂਕਿ ਜਿਵੇਂ ਉਹਨਾਂ ਦੇ ਮਾਨ ਸਿੰਘ ਜੋ ਖਾਰਾ ਗਏ, ਉਹਨਾਂ ਦੇ ਵੀ ਇਹੀ ਕਹਿਣਾ ਵੀ ਜਿਵੇਂ ਹੁਣ ਇਹ ਜਿੱਤੇ ਹੋਏ ਆਪਾਂ ਕਹਿੰਦੇ ਮਤਲਬ ਜਿੱਤੇ ਹੋਏ ਐਮਪੀ ਨੂੰ, ਤੇ ਇਹ ਕਹਿੰਦਾ ਮਤਲਬ ਉਹਨਾਂ ਦੇ ਵਿਚਾਰ ਵੀ ਰੱਖਣੇ ਚਾਹੀਦੇ, ਕਿਉਂਕਿ ਜਿਵੇਂ ਸਾਡੇ ਪੰਜਾਬ ਦੇ ਸਿੱਖ ਨੌਜਵਾਨ ਇੰਤਜ਼ਾਰ ਕਰ ਰਹੇ ਅੰਮ੍ਰਿਤਪਾਲ ਦਾ ਵੀ ਕਦੋਂ ਬਾਹਰ ਆਊ, ਤਾਂ ਕਿ ਉਹ ਆਪਣੇ ਵਿਚਾਰ ਰੱਖ ਸਕਣ, ਕਿਉਂਕਿ ਇਹ ਵੀ ਇੱਕ ਜਿੱਤੇ ਹੋਏ ਨੁਮਾਇੰਦੇ ਆ। ਲੋਕਾਂ ਨੇ ਇੰਨਾ ਪਿਆਰ ਸਤਿਕਾਰ ਕਰਕੇ ਇੱਕ ਲੱਖ ਸਤਾਨਵੇਂ ਹਜ਼ਾਰ ਵੋਟ ਤੇ ਜਿੱਤ ਪ੍ਰਾਪਤ ਕੀਤੀ ਆ, ਚਾਰ ਲੱਖ ਸਤਾਨਵੇਂ ਹਜ਼ਾਰ ਸਾਰੀ ਵੋਟ ਪਈ ਆ ਉਹਨਾਂ ਨੂੰ। ਤਾਂ ਆਪਾਂ ਗੱਲ ਹੁਣ ਇੰਨੀ ਕੁ ਆ ਵੀ Amritpal Singh ਨੂੰ ਜਦੋਂ ਕੋਈ ਬਾਹਰ ਆਉਣ ਦੀ ਵਾਰੀ ਹੁੰਦੀ ਆ, ਚਾਹੇ ਤਾਂ ਕੋਈ ਸਰਕਾਰ ਬੰਨੀ ਹੋਈ ਕੋਈ ਮਗਰੋਂ, ਜਿਵੇਂ ਹੁਣ ਪਹਿਲਾਂ ਯੂਏਪੀਏ ਲਾਇਆ ਗਿਆ, ਐਨਐਸਏ ਲਾਇਆ ਗਿਆ, ਤਾਂ ਕਿ ਹੁਣ ਵੀ ਕਿਸੇ ਤਰੀਕੇ ਨਾਲ ਅੰਮ੍ਰਿਤਪਾਲ ਬਾਹਰ ਨਾ ਆ ਜਾਏ। ਪਰ ਜਿਹੜੀ ਹੁਣ ਛੁੱਟੀ ਮਨਜ਼ੂਰ ਹੋਈ ਸੀ ਉਹਦੇ ਵਿੱਚ ਕੋਰਟ ਬੰਨੀਓ ਇਹ ਕਿਹਾ ਗਿਆ ਵੀ ਜਿਹੜੇ ਉਹਨਾਂ ਦੇ ਦਿਨ ਗੈਰ ਹਾਜ਼ਰ ਹੋਏ ਆ ਹੁਣ ਉਹ ਗੈਰ ਹਾਜ਼ਰ ਨਹੀਂ ਵਿਦੇ ਜਾਣਗੇ, ਪਰ ਲੇਕਿਨ ਅੰਮ੍ਰਿਤਪਾਲ ਬਾਹਰ ਵੀ ਆਉਣ ਨਹੀਂ ਆਉਣਗੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਈ ਵੀਡੀਓ ਵਾਇਰਲ ਹੋਈਆਂ ਵੀ ਜੀ ਅੱਜ ਅੰਮ੍ਰਿਤਪਾਲ ਬਾਹਰ ਆਉਣ ਜਾ ਰਿਹਾ, ਦਸ ਤਰੀਕ ਨੂੰ ਆਉਣ ਜਾ ਰਿਹਾ, ਕੋਈ ਕਹਿੰਦਾ ਬਾਰਾਂ ਨੂੰ, ਕੋਈ ਕਹਿੰਦਾ ਤੇਰਾਂ ਤਰੀਕ ਨੂੰ। ਪਰ ਜੋ ਅਠਾਰਾਂ ਤਰੀਕ ਦੀ ਸੁਣਵਾਈ ਫੇਰ ਹੋਣ ਜਾ ਰਹੀ ਹੈ Amritpal Singh ਦੀ, ਉਹਦੇ ਵਿੱਚ ਦੇਖਣਾ ਇਹ ਬਣਦਾ ਵੀ Amritpal Singh ਨੂੰ ਜੋ ਅੱਗੇ ਪੈਰੋਲ ਮਿਲੂਗੀ ਜਾਂ ਉਹਨਾਂ ਨੂੰ ਰਿਹਾ ਹੋਣਗੇ ਜਾਂ ਸਮਾਂ ਛੁੱਟੀ ਦੇਣਗੇ, ਕੋਈ ਪਤਾ ਨਹੀਂ ਅੱਗੇ, ਕਿਉਂਕਿ ਇਹ ਕੋਰਟ ਦੇ ਆਰਡਰ ਆ ਜਿਹੜੇ ਹਿਸਾਬ ਨਾਲ, ਉਹ ਤਾਂ ਫਿਰ ਆਪਣੀ ਇਜਾਜ਼ਤ ਜਿਵੇਂ ਕੋਰਟਰ ਜਿਵੇਂ ਆ ਕੋਰਟ ਦੇ ਆਰਡਰ ਹੋਣਗੇ ਉਹ ਤਾਂ ਉਵੇਂ ਹੀ Amritpal Singh ਨੂੰ ਬਾਹਰ ਆਉਣਾ ਪਊਗਾ ਜੇ ਕੋਰਟ ਦੇ ਆਰਡਰ ਹੋਣਗੇ।
ਕਿਉਂਕਿ ਜਿਹੜੇ ਹਿਸਾਬ ਨਾਲ ਹੁਣ ਗੱਲ ਕਰੀਏ, ਵਿੱਚ ਸਾਡੇ ਕਈ ਵੀਡੀਓ ਵਾਇਰਲ ਹੁੰਦੀਆਂ ਗਈਆਂ ਵੀ Amritpal Singh ਇੱਕ ਬੇਕਸੂਰ ਆ। ਇਹ ਸਾਡੇ ਜੋ ਸਿੱਖ ਨੌਜਵਾਨਾਂ ਦਾ ਵੀ ਕਹਿਣਾ ਵੀ ਅੰਮ੍ਰਿਤਪਾਲ ਦਾ ਕੋਈ ਕਸੂਰ ਨਹੀਂ, ਉਹਨੂੰ ਬੇਕਸੂਰ ਨੂੰ ਇੱਕ ਜੇਲ੍ਹ ਦੇ ਵਿੱਚ ਰੱਖਿਆ ਗਿਆ, ਕਿਉਂਕਿ ਅੰਮ੍ਰਿਤਪਾਲ ਨੇ ਕੋਈ ਗਲਤ ਕੰਮ ਨਹੀਂ ਕੀਤਾ, ਕੋਈ ਉਹਨੇ ਗੈਰ ਕਾਨੂੰਨ ਕੰਮ ਨਹੀਂ ਕੀਤਾ। ਪਰ ਫਿਰ ਵੀ ਲੇਕਿਨ ਅੰਮ੍ਰਿਤਪਾਲ ਨੂੰ ਇਹ ਸਰਕਾਰਾਂ ਨੇ ਐਨ ਐਸ ਏ ਲਾ ਕੇ ਖਾਲਿਸਤਾਨੀ ਕਹਿ ਕੇ ਜੇਲ੍ਹ 'ਚ ਰੱਖਿਆ ਗਿਆ ਵੀ ਉਹ ਪੰਜਾਬ ਦੇ ਵਿੱਚ ਸਿੱਖ ਸਾਜਣ ਦੀ ਗੱਲ ਕਰਦਾ, ਸਿੱਖ ਨੌਜਵਾਨਾਂ ਨੂੰ ਸਿੱਖੀ ਦੇ ਰਾਹ ਤੇ ਲੈ ਆਊਗਾ, ਤਾਂ ਉਹਨਾਂ ਨੂੰ ਇੱਕ ਖਾਲਿਸਤਾਨੀ ਕਹਿ ਕੇ ਜੇਲ੍ਹ ਦੇ ਵਿੱਚ ਰੱਖਿਆ ਗਿਆ। ਪਰ ਜਿਹੜੀ ਹੁਣ ਇਹ ਵੀਡੀਓ ਵਾਇਰਲ ਹੁੰਦੀ ਆ ਕੱਲ ਤੇ ਅੱਜ ਦੇ ਵਿੱਚ, ਜੋ Amritpal Singh ਦੇ ਜੋ ਵਕੀਲ ਆਏ ਐਡਵੋਕੇਟ, ਉਹਨਾਂ ਦੇ ਬਿਆਨ ਆਏ ਆ ਸਾਹਮਣੇ। ਪਹਿਲਾਂ ਜੋ ਇੱਕ ਨਿਊਜ਼ ਆਈ ਸੀ ਸਾਹਮਣੇ, ਉਹਦੇ ਵਿੱਚ ਤਾਂ ਇਹ ਕਿਹਾ ਗਿਆ ਸੀ ਵੀ ਅੰਮ੍ਰਿਤਪਾਲ ਨੂੰ ਚੁਰੰਜਾ ਦਿਨ ਦੀ ਛੁੱਟੀ ਮਨਜ਼ੂਰ ਕਰ ਦਿੱਤੀ ਗਈ ਹੈ। ਉਹ ਮਨਜ਼ੂਰ ਕਰ ਦਿੱਤੀ ਤਾਂ ਜ਼ਰੂਰ ਆ, ਪਰ ਲੇਕਿਨ ਬਾਹਰ ਨਹੀਂ ਆਉਣਗੇ, ਕਿਉਂਕਿ ਉਹ ਤਾਂ ਜਿਹੜੇ ਗੈਰ ਹਾਜ਼ਰ ਹੋਏ ਆ ਨਾ, ਉਹਦੇ ਵਿੱਚ ਦਿਨ ਵਿਦੇ ਜਾਣਗੇ। ਹੁਣ ਦੇਖਣਾ ਇਹ ਬਣਦਾ ਵੀ Amritpal Singh ਨੂੰ ਬਈ, ਕਿਉਂਕਿ ਆਪਣੇ ਸਿੱਖ ਨੌਜਵਾਨਾਂ ਦਾ ਤਾਂ ਹਰ ਰੋਜ਼ ਇੰਤਜ਼ਾਰ ਕਰਦੇ ਆ, ਹਰ ਰੋਜ਼ ਵੀ Amritpal Singh ਕਦੋਂ ਆਉਣਗੇ, ਕਿਉਂਕਿ ਹਰ ਰੋਜ਼ ਆਪਾਂ ਜੇ ਦੇਖੀਏ ਕੱਲੇ ਕੱਲੇ ਬੱਚੇ ਦੇ ਦਿਲ ਦੇ ਵਿੱਚ Amritpal Singh ਬੈਠੇ। ਜੇ ਉਹਦੇ ਗੱਲ ਕਰੀਏ ਆਪਾਂ ਪਿਤਾ ਦਾ ਹੀ, ਬਾਪੂ ਤਰਸੇਮ ਸਿੰਘ ਆ ਜਿਵੇਂ, ਤੇ ਜਿਹੜੇ ਉਹਨਾਂ ਦੇ ਪਾਰਟੀ ਦੇ ਸਰਬਜੀਤ ਸਿੰਘ ਖਾਲਸਾ, ਹੋਰ ਵੀ ਮੈਂਬਰ ਆ ਪਾਰਟੀ ਦੇ ਜਿਹੜੇ ਇਹਨਾਂ ਦੇ ਵੀ ਗੱਲ ਹੁਣ ਕਰੀਏ ਵੀ ਇੱਕ ਜੋ ਆਪਾਂ ਕਹਿ ਦਈਏ ਉਹਨਾਂ ਦੇ ਪਿਤਾ ਬਾਪੂ ਤਰਸੇਮ ਸਿੰਘ, ਉਹ ਵੀ ਹਰ ਰੋਜ਼ ਆਪਣੇ ਪੁੱਤ ਦੀ ਰਾਹ ਦੇਖਦਾ ਵੀ Amritpal Singh ਬਹੁਤ ਜਲਦ ਬਾਹਰ ਆਉਣਗੇ। ਕਿਉਂਕਿ ਮੈਂ ਇੱਕ ਗੱਲ ਦੇਖੀ ਆ, ਕਿਤੇ ਪੰਜਾਬ ਦਾ ਮੁੱਦਾ ਹੋਵੇ ਤਾਂ Amritpal Singh ਦੇ ਪਿਤਾ ਜ਼ਰੂਰ ਪਹੁੰਚਦੇ ਆ। ਆ ਪਿੱਛੇ ਜੇ ਹੁਣ ਇੱਕ ਬੰਦੀ ਸਿੰਘਾਂ ਨੂੰ ਲੈ ਕੇ ਲਿਆ ਰਿਹਾਈ ਦਾ ਮੋਰਚਾ ਰੱਖਿਆ ਗਿਆ, ਉੱਥੇ ਵੀ Amritpal Singh ਦੇ ਪਿਤਾ ਜੋ ਉਹ ਪਹੁੰਚੇ ਆ। ਪਰ ਗੱਲ ਹੁਣ ਇੰਨੀ ਕੁ ਆ ਵੀ ਇੱਕ ਜੋ ਆਪਾਂ ਕਹਿ ਦਈਏ ਇੱਕ ਉਹ ਜੋ ਪਿਤਾ ਗਾ ਹਰ ਰੋਜ਼ ਆਪਣੇ ਪੁੱਤ ਦੀਆਂ ਰਾਹਾਂ ਦੇਖਦੇ ਵੀ ਕਦੋਂ ਆਉਣਾ ਅੰਮ੍ਰਿਤਪਾਲ, ਕਿਉਂਕਿ ਉਹਦਾ ਕਸੂਰ ਵੀ ਹੈ ਨਹੀਂ। ਜੇ ਕਸੂਰ ਹੋਵੇ ਉਸ ਬੰਦੇ ਨੂੰ ਆਪਾਂ ਕਹਿੰਦੇ ਆ ਵੀ ਜੇਲ੍ਹ 'ਚ ਕੱਟਣੀ ਸੌਖੀ ਵੀ ਹੋ ਜਾਂਦੀ ਆ, ਕਿਉਂਕਿ ਇਹ ਕਈ ਖਬਰਾਂ ਵਾਇਰਲ ਹੁੰਦੀਆਂ ਅੰਮ੍ਰਿਤਪਾਲ ਤੇ ਵੀ ਅੰਮ੍ਰਿਤਪਾਲ ਦਾ ਕੋਈ ਕਸੂਰ ਨਹੀਂ, ਐਨ ਐਸ ਏ ਲਾ ਕੇ ਜੇਲ੍ਹ ਦੇ ਵਿੱਚ ਰੱਖਿਆ ਗਿਆ। ਹੁਣ ਇਹਦੇ ਵਿੱਚ ਚਾਹੇ ਸਰਕਾਰ ਦਾ ਹੱਥ ਲਾਓ ਤਾਂ ਜਾਂ ਜੋ ਵੀ ਕੁਝ ਕਹਿ ਸਕਦੇ ਆ, ਕਿਉਂਕਿ ਜਿਹੜੇ ਹਿਸਾਬ ਨਾਲ ਅੰਮ੍ਰਿਤਪਾਲ ਦੀ ਬਾਹਰ ਆਉਣ ਦੀ ਜਦੋਂ ਵਾਰੀ ਹੁੰਦੀ ਆ, ਕੋਈ ਨਾ ਕੋਈ ਉਹਦੇ ਉੱਪਰ ਦੋਸ਼ ਲੱਗਦਾ। ਹੁਣ ਜਿਹੜਾ ਕੱਲ ਲੋਕਾਂ ਦੇ ਦਿਲਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ ਵੀ ਅੰਮ੍ਰਿਤਪਾਲ ਬਹੁਤ ਜਲਦ ਬਾਹਰ ਆਉਣਗੇ, ਪਰ ਸਾਰਿਆਂ ਦੇ ਬਈ ਸੁਪਨਿਆਂ ਤੇ ਪਾਣੀ ਫਿਰ ਗਿਆ, ਕਿਉਂਕਿ ਸਾਰਿਆਂ ਨੂੰ ਐ ਸੀ ਵੀ ਜੇ ਚੁਰੰਜਾ ਦਿਨ ਵਾਸਤੇ ਪੈਰੋਲ ਮਿਲਦੀ ਹੈ ਤਾਂ ਭਾਸ਼ਣ ਸੁਣਨ ਨੂੰ ਮਿਲੂ Amritpal Singh ਦਾ, ਤਾਂ ਲੋਕ ਆਪਣੇ ਵਿਚਾਰ ਰੱਖਣਗੇ ਜਾਂ ਕੋਈ ਹੋਰ ਵੀ ਜਿਵੇਂ ਆਪਾਂ ਕਹੀਏ ਜਿੱਤੇ ਹੋਏ ਨੁਮਾਇੰਦੇ ਆ। ਇੱਕ ਵੱਡੀ ਗੱਲ ਵਿੱਚ ਹੋਰ ਵੀ ਆ ਰਹੀ ਆ ਜਿਹਦੇ ਵਿੱਚ ਹੁਣ ਕਿਹਾ ਜਾਂਦਾ ਵੀ ਜਿਹੜਾ ਫੰਡ ਹੁੰਦਾ, ਕੋਈ ਵੀ ਐਮਪੀ ਐਮਐਲਏ ਜੋ ਕਿ ਇਹ ਫੰਡ ਮਿਲਦਾ ਹੁੰਦਾ, ਜਿਵੇਂ ਹੁਣ ਜਿੱਤੇ ਹੋਏ ਉਹ ਨੁਮਾਇੰਦੇ ਆ ਲੋਕਾਂ ਦੇ, ਤਾਂ ਉਹ ਫੰਡ ਅੰਮ੍ਰਿਤਪਾਲ ਨੂੰ ਨਹੀਂ ਦਿੱਤਾ ਜਾਂਦਾ, ਕਿਉਂਕਿ ਚਾਹੇ ਉਹ ਜੇਲ੍ਹ ਦੇ ਵਿੱਚ ਆ, ਕੰਮ ਤਾਂ ਉਹਨਾਂ ਨੇ ਕਰਵਾਉਣੇ ਆ ਨਾ। ਇੱਕ ਜਿੱਤੇ ਹੋਏ ਐਮਪੀ ਕੰਮ ਤਾਂ ਕਰਵਾਉਣਗੇ ਹੀ ਲੋਕਾਂ ਦੇ, ਜਦੋਂ ਉੱਥੋਂ ਦੇ ਇੰਨੇ ਲੋਕਾਂ ਨੇ ਪਿਆਰ ਸਤਿਕਾਰ ਨਾਲ ਜਿਤਾਇਆ ਗਿਆ ਉਹਨਾਂ ਨੂੰ। ਪਰ ਗੱਲ ਹੁਣ ਇੰਨੀ ਕਾ ਬਈ, ਅੰਮ੍ਰਿਤਪਾਲ ਨੂੰ ਸਿੰਘ Amritpal Singh ਨੂੰ ਲੈ ਕੇ ਜਿਵੇਂ ਹਰ ਰੋਜ਼ ਖਬਰ ਤੇ ਖਬਰ ਆਉਂਦੀਆਂ ਰਹਿੰਦੀਆਂ, ਜੋ ਹੁਣ ਉਹਨਾਂ ਦੇ ਮਾਨ ਸਿੰਘ ਖਾਰਾ ਦੇ ਇੱਕ ਤਾਜ਼ਾ ਇੰਟਰਵਿਊ ਆ, ਘੰਟਾ ਪਹਿਲਾਂ, ਦਸ ਵੀਹ ਮਿੰਟ ਪਹਿਲਾਂ ਹੀ ਆ, ਤਾਂ ਹੁਣ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਆ ਇਸ ਕਰਕੇ ਵੀ ਕਿਉਂਕਿ ਕਈ ਵਿੱਚ ਫੇਕ ਵੀ ਨਜ਼ਰ ਫੇਕ ਵੀ ਖਬਰਾਂ ਆਉਂਦੀਆਂ, ਤਾਂ ਉਹ ਜੇ ਆਪਾਂ ਤੁਹਾਡੇ ਨਾਲ ਫੇਕ ਖਬਰ ਆਪਣੇ ਚੈਨਲ ਤੋਂ ਆਪਾਂ ਪਾਉਂਦੇ ਨਹੀਂ, ਕਿਉਂਕਿ ਪਹਿਲਾਂ ਮੈਂ ਇੱਕ ਵੀਡੀਓ ਆਪਣੇ ਚੈਨਲ ਤੋਂ ਮੈਂ ਖਬਰ ਸੁਣ ਕੇ ਪਾਈ ਸੀ, ਤਾਂ ਉਹ ਕਿਹਾ ਗਿਆ ਸੀ ਵੀ ਦਸ ਤਰੀਕ ਨੂੰ ਅੰਮ੍ਰਿਤਪਾਲ ਬਾਹਰ ਆਉਣਗੇ, ਤਾਂ ਮੈਂ ਸੁਣ ਕੇ ਉਹੀ ਪਾਤੀ। ਤਾਂ ਉਹਦੇ ਵਿੱਚ ਮੈਂ ਦੂਜੀ ਵੀਡੀਓ 'ਚ ਲੋਕਾਂ ਨੂੰ ਦੱਸ ਵੀ ਦਿੱਤਾ ਗਿਆ ਜੀ ਵੀ ਬਈ ਇਹ ਫੇਕ ਆ ਨਿਊਜ਼, ਤੇ ਉਹ ਫੇਕ ਆਪੀ ਨਿਊਜ਼ ਆ, ਕਿਉਂਕਿ ਪੱਤਰਕਾਰ ਜੋ ਵੀ ਲਾ ਲਓ, ਨਿਊਜ਼ ਵਾਲੇ ਨੂੰ ਤਾਂ ਇੱਕ ਖਬਰ ਹੁੰਦੀ ਆ ਵੀ ਆਪਾਂ ਪਾ ਦਈਏ ਆਪਣੇ ਬੰਨੀਓ, ਗਲਤ ਸਹੀ ਦਾ ਤਾਂ ਦੇਖਦੇ ਨਹੀਂ। ਕਈ ਚੈਨਲ ਵਾਲੇ ਸੱਚਾਈ ਦਿਖਾਉਂਦੇ ਆ, ਕੋਈ ਵਿੱਚ ਨਹੀਂ ਵੀ ਦਿਖਾਉਂਦਾ, ਆਪਣੇ ਬੰਨੀਓ ਕੋਈ ਆਪਣੇ ਬਿਆਨ ਰੱਖ ਦਿੰਦੇ ਆ, ਵਿਚਾਰ ਰੱਖ ਦਿੰਦੇ ਆ। ਚਲੋ ਜੀ, ਖਾਸ ਕਰਕੇ ਜੋ ਆਪਾਂ ਇਹੀ ਕਹਿਣਾ ਚਾਹੁੰਦੇ ਆ ਆਪਣੇ ਪੰਜ ਭਰਾਵਾਂ ਨੂੰ ਭਰਾਵਾਂ ਨੂੰ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਭੈਣਾਂ ਭਰਾਵਾਂ ਨੂੰ, ਵੀ ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਰੱਖਿਆ ਕਰੋ ਬਈ ਵੀ Amritpal Singh ਬਾਰੇ ਤੁਹਾਡਾ ਕੀ ਕਹਿਣਾ ਜੀ, ਕਿਉਂਕਿ ਆਪਣੇ ਪੰਜਾਬ ਦੇ ਪ੍ਰਤੀ ਗੱਲਬਾਤ ਹੁੰਦੀ ਹੈ ਜੀ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।